ਹੋਰ ਤੇ ਗੱਲਾਂ ਦੀਆਂ ਗੱਲਾਂ, ਆਂਦੀ ਝੋਨੇ ਦੇ ਪੈਸੇ ਵੀ ਤਿੰਨੀ ਥਾਈਂ ਕੀਤੇ ਉਹਨੇ।
ਲੈ।
ਮਾਂ ਨੇ ਵੱਖਰੇ ਲਏ ਤੇ ਉਹਨਾਂ ਨੇ ਵੱਖਰੇ।
ਇਹ ਕਿੱਦਾਂ ਦਾ ਸਲੂਕ ਹੋਇਆ ਉਹਨਾਂ ਦੇ ਘਰ ਦਾ?
ਐਵੇਂ ਸ਼ਦੈਣ ਜੀ ਗੱਲ ਹੀ ਨਹੀਂ ਕਰਦੀ, ਆਂਦੀ ਲਵਲੀ ਵੀ ਨਹੀਂ ਠੀਕ ਰਿਹਾ।
ਅੱਛਾ।
ਆ ਮੈਂ ਚੱਲੀਏ ਕਿਸੇ ਦਿਨ ਤੇ ਚੱਲ ਹੋ ਆਈਏ, ਨਾਲੇ ਉਹ ਅਗਲਿਆਂ ਨੂੰ ਵੀ ਪਤਾ ਹੋਊਗਾ। ਜੇ ਗੱਲ ਕਰਨੀ ਹੋਊ ਤੇ ਕਰ ਵੀ ਲਿਓ, ਸਾਨੂੰ ਕਿਸੇ ਦਾ ਡਰ ਵਾ?
ਨਹੀਂ ਤੇ ਡਰ ਕਾਹਦਾ ਵਾ? ਜੇ ਇਹ ਏਦਾਂ ਕਰਦੀ ਤੇ ਅਸੀਂ ਵੀ ਫਿਰ ਆਪਣੀ ਕੁੜੀ ਨਾ ਆਊ ਤੇ ਨਾਲ ਲਿਆਵਾਂਗੇ ਤੇ ਆਪੇ ਦੱਸੂਗੀ ਨਾ ਗੱਲਾਂ ਸਾਰੀਆਂ।
ਆ।
ਦਾਦੀ ਮੰਮਾ।
ਹਾਂ ਗੋਪੀ।
ਪਾਣੀ ਲਿਆਇਓ।
ਆ ਗਈ ਓ। ਆ ਗਿਆ ਪੁੱਤ?
ਹਾਂਜੀ।
ਚੱਲ ਲਾ ਵਰਦੀ। ਰੋਟੀ ਪਹਿਲਾਂ ਖਾਣੀ ਆ ਕਿ ਵਰਦੀ ਲਾ ਕੇ ਖਾਣੀ ਪੁੱਤ?
ਵਰਦੀ ਲਾ ਕੇ।
ਚੱਲ ਫੇਰ ਲਾ ਤੇ ਮੈਂ ਲਿਆ ਕੇ ਦੇਵਾਂ ਤੈਨੂੰ ਰੋਟੀ।
ਠੀਕ।
ਜਿੱਦਾਂ ਮਰਜ਼ੀ ਆ, ਨਿਆਣਾ ਮਾਂ ਨੂੰ ਤੇ ਲੱਭਦਾ ਹੀ ਆ। ਹੁਣ ਕੱਲ ਦਾ ਹੀ ਹੋਰ ਤਰ੍ਹਾਂ ਹੋਇਆ ਵਾ, ਨਾ ਤੇ ਮੈਨੂੰ ਪੁੱਛਣ ਹੀ ਡਿਆ ਖੁੱਲ ਕੇ ਤੇ ਨਾ ਹੋਰ। ਪਰ ਮਾਂ ਨੂੰ ਵੇਖ ਲਾ, ਮਾਸਾ ਅਕਲ ਨਹੀਂ ਆ। ਢਿੱਡੋਂ ਜੰਮੇ ਦਾ ਫਿਕਰ ਨਹੀਂ ਗਾ ਹੈਗਾ ਤੇ ਸਾਡਾ ਫਿਕਰ ਕਿੱਥੋਂ ਕਰਨਾ ਵਾ? ਨਾਨੀ ਸ਼ਰਮ ਕਰਦੀ ਵੀ ਦੋਹਤਾ ਮੇਰਾ ਸਕੂਲ ਜਾਣ ਡਿਆ ਵਾ, ਕੁੜੀ ਨੂੰ ਮੈਂ ਕਿੱਥੇ ਖੜਨਾ ਵਾ? ਪਰ ਨਾ, ਮਾਵਾਂ ਧੀਆਂ ਇੱਕੋ ਹੀ ਰੱਸੇ ਚੱਲੀਆਂ ਵਾ, ਦੋਵਾਂ ਜਾਣੀਆਂ ਦੇ ਵਿੱਚ ਕੋਈ ਫਰਕ ਹੈਗਾ ਹੀ ਨਹੀਂਗਾ। ਮੈਂ ਪਰੌਂਠੀਆਂ ਲਾਤੀਆਂ ਸੀ, ਪਤਾ ਨਹੀਂ ਹੁਣ ਕੀ ਕਹਿਣਾ ਵਾ ਇਹਨੇ। ਪੁੱਛਦੀ ਆ ਨਾਲ, ਚਾਹ ਪੀਣੀ ਆ ਕਿ ਦੁੱਧ ਲਿਆਦਾ ਤੈਨੂੰ? ਸਬਜ਼ੀ ਪਤਾ ਨਹੀਂ ਖਾਣੀ ਕਿ ਨਹੀਂ, ਪੁੱਛ ਲੈਣੀ ਆ, ਜੇ ਕਹੂਗਾ ਤੇ ਦੇ ਦੂੰਗੀ ਪਾ ਕੇ। ਗੋਪੀ, ਤੂੰ ਪਰੌਂਠੀਆਂ ਮੰਗਦਾ ਹੁੰਦਾ ਵਾ, ਮੈਂ ਪਰੌਂਠੀਆਂ ਹੀ ਲਾਤੀਆਂ ਤੈਨੂੰ।
ਠੀਕ।
ਚਾਹ ਪੀਣੀ ਆ, ਬਣਾ ਦਾਂ ਕਿ ਠਹਿਰ ਕੇ ਪੀਣੀ ਆ?
ਮੈਂ ਚਾਹ ਨਹੀਂ ਪੀਣੀ।
ਨਹੀਂ ਪੀਣੀ? ਦੁੱਧ ਲਿਆ ਦਾਂ? ਚੱਲ ਖਾ ਲਾ ਫਿਰ। ਤੇ ਰੋਟੀ ਖਾ ਕੇ ਨਾ ਯੂਨੀਫਾਰਮ ਲਾ ਲਾ, ਮੇਰਾ ਪੁੱਤ ਟਿਊਸ਼ਨ ਤੇ ਚੱਲ ਜਾ ਚੰਗਾ। ਘਰ ਵੀ ਕੀ ਕਰਨਾ ਵਾ? ਜੇ ਜਾਵੇਂਗਾ ਟਿਊਸ਼ਨ ਤੇ ਦੋ ਅੱਖਰ ਪੱਲੇ ਪੈਣਗੇ। ਟੈਸਟ ਮਿਲੇ ਆ, ਚੰਗੇ ਹੋਏ ਆ?
ਮੈਂ ਅੱਜ ਮੰਮਾ ਕੋਲ ਜਾਣਾ।
ਮੰਮਾ ਕੋ ਜਾਣਾ ਵਾ? ਪੁੱਤ ਵੇਖ, ਮੰਮਾ ਦਾ ਤਾਂ ਦਿਮਾਗ ਖਰਾਬ ਹੋ ਗਿਆ ਵਾ। ਤੂੰ ਸਕੂਲ ਜਾਣਾ ਵਾ, ਜੇ ਵਾਂਢੇ ਵੇਖੇ ਤਾਂ ਨੰਬਰ ਨਹੀਂ ਆਉਣੇ।
ਕੋਈ ਨਹੀਂ।
ਪੜ੍ਹਨਾ ਨੀਗਾ?
ਨਹੀਂ, ਮੈਂ ਮੰਮਾ ਕੋਲ ਜਾਣਾ।
ਤੇ ਮੰਮਾ ਨੂੰ ਤੇ ਤੇਰਾ ਫਿਕਰ ਹੈ ਨਹੀਂ, ਉਹ ਕਿਉਂ ਗਈ ਸੀ?
ਕੋਈ ਨਹੀਂ, ਮੈਨੂੰ ਹੈਗਾ, ਮੈਂ ਜਾਣਾ ਮੰਮਾ ਕੋਲ।
ਚੁੱਪ ਕਰਕੇ ਨਾ ਪੜ੍ਹਾਈ ਵੱਲ ਧਿਆਨ ਦੇ, ਕਿਤੇ ਨੀ ਗਾ ਜਾਣਾ।
ਮੈਂ ਨਹੀਂ, ਮੈਂ ਜਾਣਾ ਵਾ।
ਮੈਂ ਲੱਗੀ ਤੇਰੇ ਪਿਓ ਨੂੰ ਫੋਨ ਕਰਨ ਵੀ ਇਦਾਂ ਕਰਦਾ ਈ ਇਹ ਵੀ।
ਮੈਂ ਨਹੀਂ, ਮੈਂ ਜਾਣਾ ਹੀ ਜਾਣਾ।
ਪੁੱਤ ਜਾ ਟਿਊਸ਼ਨ ਤੋਂ ਹੋਇਆ ਮੇਰਾ ਪੁੱਤ।
ਪਹਿਲਾਂ ਤੁਸੀਂ ਮੈਨੂੰ ਇੱਕ ਗੱਲ ਦੱਸੋ ਵੀ ਸਾਰਿਆਂ ਦੀਆਂ ਮੰਮਾ ਜਿਹੜੀਆਂ ਵਾ ਸਕੂਲੋਂ ਬੱਸ ਸਟੈਂਡ ਤੋਂ ਲੈਣ ਆਉਂਦੀਆਂ ਵਾ, ਪਰ ਜਿਹੜੇ ਮੇਰੇ ਮੰਮਾ, ਮੈਂ ਜਦੋਂ ਘਰੇ ਆਉਂਦਾ, ਆਉਂਦਿਆਂ ਨੂੰ ਘਰੇ ਹੀ ਨਹੀਂ ਹੁੰਦੇ।
ਪੁੱਤ ਮੈਂ ਵੀ ਕੀ ਕਰ ਸਕਦੀ ਆ, ਉਹਦਾ ਦਿਮਾਗ ਹੀ ਇਦਾਂ ਦਾ ਵਾ। ਤੇ ਕੋਈ ਨਹੀਂ, ਵੇਖ ਤੂੰ ਸਕੂਲੋਂ ਆਇਆ ਵਾ, ਮੈਂ ਤੈਨੂੰ ਰੋਟੀ ਪਾਣੀ ਦਿੱਤਾ ਵਾ, ਕੱਪੜੇ ਤੇਰੇ ਆਉਂਦਿਆਂ ਨੂੰ ਧੋਤੇ ਆ, ਨਹੀਂ ਆਉਂਦੀ ਤਾਂ ਨਾ ਆਵੇ, ਫਿਰ ਹੋਰ ਕੀ ਕਰਨਾ ਵਾ? ਏਦਾਂ ਨਹੀਂ ਸੋਚੀਦਾ ਹੁੰਦਾ, ਬੱਚੇ ਪੜ੍ਹਾਈ ਵੱਲ ਧਿਆਨ ਦਿੰਦੇ ਆ, ਏਦਾਂ ਦੀਆਂ ਗੱਲਾਂ ਨਹੀਂ ਸੋਚਦੇ ਹੁੰਦੇ।
ਚਲੋ ਮੈਂ ਚੱਲਿਆ ਟਿਊਸ਼ਨ ਤੇ।
ਛੱਡ ਆਵਾਂ ਮੈਂ?
ਨਹੀਂ, ਚੱਲ ਚੱਲ ਜਾਂਗਾ, ਉਹਨੇ ਜਾਣਾ ਚਾਚੇ ਦੇ ਮੁੰਡੇ ਨਾਲ।
ਚੱਲ ਲਿਆ ਬੈਗ, ਤੈਨੂੰ ਗਾਂਹ ਕਰ ਆਉਂਦੀ ਆ ਮੈਂ। ਵੇਖ ਲਾ ਨਿਆਣਾ ਕੀ ਕਹਿਣ ਡਿਆ ਵਾ, ਤੇ ਗੱਲ ਹੈ ਵੀ ਸੱਚੀ ਆ। ਲੋਕਾਂ ਦੀਆਂ ਮਾਵਾਂ ਡੀਕਦੀਆਂ ਵਾ ਵੀ ਟਾਈਮ ਇੰਨਾ ਹੋ ਗਿਆ ਵਾ, ਬੱਚੇ ਨੂੰ ਗਾੜੀਓਂ ਲੈ ਕੇ ਆਈਏ, ਮੂੰਹ ਚੁੱਕਿਆ ਤੇ ਚੱਲ ਪੇਕੇ। ਉਹਨਾਂ ਨੇ ਕੀ ਦੇਣਾ ਵਾ? ਏਦਾਂ ਹੀ ਪਿਆਰ ਘਟ ਜਾਂਦਾ ਬੱਚਿਆਂ ਦੇ ਨਾਲੋਂ। ਇਹਨੇ ਫਿਰ ਪਿਆਰ ਕਰਨਾ ਵਾ, ਇਹਨੇ ਵੀ ਤੇ ਇਹੋ ਗੱਲ ਹੀ ਕਿਹਾ ਕਰਨੀ ਵੀ ਮੇਰੀ ਮਾਂ ਮੇਰੇ ਨਾਲ ਏਦਾਂ ਕਰਦੀ ਹੁੰਦੀ ਸੀ। ਚੱਲ ਆਉਂਦਾ ਵਾ ਨਾ, ਗਾਂਹ ਕਰ ਆਉਂਦੀ ਆ, ਕੀ ਪਤਾ ਦਿਲ 'ਚ ਕੀ ਗੱਲਾਂ ਆਉਣ ਡਈਆਂ ਵਾ। ਗੋਪੀ ਆ ਪੁੱਤ, ਚੱਲ ਆ ਛੱਡ ਕੇ ਆਉਂ।
ਚਲੋ ਚੱਲੀਏ।
ਰਮਨ, ਤੂੰ ਕਿੱਧਰੋਂ ਆਉਂਦੀ ਆ?
ਮੈਂ ਕਿੱਧਰੋਂ ਆਉਣਾ ਵਾ, ਗੋਪੀ ਨੂੰ ਟਿਊਸ਼ਨ ਤੇ ਛੱਡ ਕੇ ਆਈ ਆ।
ਵੇਖ ਲਾ, ਉਹਦੀ ਮਾਂ ਨੂੰ ਹੈ ਕੋਈ ਫਿਕਰ?
ਮਾਂ ਨੂੰ ਫਿਕਰ ਕੀ ਹੋਣਾ ਵਾ, ਸਕੂਲੋਂ ਆਇਆ ਸੀ ਤੇ ਰੋਟੀ ਪਾਣੀ ਖਵਾ ਲਿਆ ਤੇ ਮੈਂ ਬੈਠੀ ਹਾਂ ਬਾਹਰ ਤੇ ਆਣ ਕੇ ਮੇਰੇ ਲਾਗੇ ਬਹਿ ਗਿਆ।
ਅੱਛਾ। ਹਾਂ।
ਆਂਦਾ ਦਾਦੀ ਤੁਹਾਨੂੰ ਮੈਂ ਇੱਕ ਗੱਲ ਪੁੱਛਣੀ ਆ। ਮੈਂ ਕਿਹਾ ਪੁੱਤ ਪੁੱਛ, ਕਾਹਦੀ ਗੱਲ ਆ? ਲੋਕਾਂ ਦੀਆਂ ਮੰਮੀਆਂ ਨਾ ਬੱਚੇ ਸਕੂਲੋਂ ਆਉਣ ਤੇ ਗਾੜੀਆਂ ਲੈਣ ਆਉਂਦੀਆਂ ਵਾ, ਤੇ ਮੇਰੀ ਮੰਮੀ ਤੇ ਮੈਂ ਕਿਹਾ ਪੁੱਤ ਹੁਣ ਮੈਂ ਕੀ ਕਰ ਸਕਦੀ ਆ, ਉਹਦਾ ਦਿਮਾਗ ਹੀ ਇੰਨਾ ਕੁ ਵਾ।
ਤੂੰ ਦੱਸ ਦੇਣਾ ਸੀ। ਅੱਛਾ।
ਮੈਂ ਕਿਹਾ ਉਹਨੇ ਤਾਂ ਫੋਨ ਕਰਕੇ ਨਹੀਂ ਪੁੱਛਿਆ ਵੀ ਜੀ ਲੱਗਾ ਕਿ ਨਹੀਂ ਲੱਗਾ। ਉਹ ਨਾ ਡਰਿਆ ਡਰਿਆ ਵਾ, ਮੈਨੂੰ ਇਹ ਆ ਵੀ ਬਿਮਾਰ ਨਾ ਹੋ ਜੇ।
ਉਹ ਨਹੀਂ ਹੁੰਦਾ, ਇਹ ਤਾਂ ਹੁਣ ਉਹਦੀ ਮਾਂ ਨੂੰ ਚਾਹੀਦੀ ਹੈ ਸੋਚ।
ਕਹਿਣ ਡਿਆ ਸੀ ਮੈਂ ਜਾਣਾ ਮੰਮੀ ਕੋਲ। ਮੈਂ ਕਿਹਾ ਮੰਮੀ ਕੋਲ ਬੱਚੇ ਨਹੀਂ ਜਾਂਦੇ ਹੁੰਦੇ, ਤੂੰ ਪੜ੍ਹਾਈ ਵੱਲ ਧਿਆਨ ਦੇ। ਜੇ ਵਾਂਢੇ ਚਲ ਗਿਆ ਨਾ।
ਓਏ ਉਹਨੇ ਇੱਕ ਦੋ ਦਿਨ ਰਹਿਣਾ, ਆ ਜਾਊਗੀ ਕਿ ਮਾਂ ਉਹਦੀ ਨੇ ਰੱਖਣਾ ਇੰਨੇ ਦਿਨ।
ਕੀ ਪਤਾ ਦਿਮਾਗ ਕਿੱਦਾਂ ਦਾ ਵਾ, ਉੱਥੇ ਭਰਾ ਨੂੰ ਸੁੱਕਣੇ ਪਾਇਆ ਵਾ, ਇੱਥੇ ਸਾਨੂੰ ਸੁੱਕਣੇ ਪਾਇਆ ਵਾ। ਜੇ ਚੱਜ ਦੀ ਹੋਵੇ ਤੇ ਉਹਨਾਂ ਨੂੰ ਉਹਨਾਂ ਦੀ ਥਾਂ ਰੱਖੇ, ਸਾਨੂੰ ਸਾਡੇ ਥਾਂ ਰੱਖੇ। ਬੰਦਾ ਘੜੀ ਦੀ ਘੜੀ ਜਾਂਦਾ ਵਾ, ਮਿਲ ਗਿਲ ਕੇ ਆਪਣੇ ਘਰ ਨੂੰ ਆਉਂਦਾ ਵਾ। ਬਾਹਰ ਵਾਲਾ ਉੱਥੇ ਪਰਦੇਸਾਂ ਸੁੱਕਣੇ ਪਿਆ ਵਾ ਵੀ ਮੇਰਾ ਫੋਨ ਨਹੀਂ ਚੁੱਕਦੀ। ਉਹਨੇ ਵੀ ਮੁੜ ਕੇ ਫੋਨ ਕਰਕੇ ਮੈਨੂੰ ਦੱਸਿਆ ਨਹੀਂ ਵੀ ਹੋਈ ਗੱਲ ਉਹਦੇ ਨਾਲ ਕਿ ਨਹੀਂ ਹੋਈ।
ਹੋ ਗਈ ਹੋਣੀ ਆ।
ਪਰ ਜੇ ਹੋ ਗਈ ਹੁੰਦੀ ਉਹਨੇ ਦੱਸ ਦੇਣਾ ਸੀ, ਮੁੜ ਕੇ ਨਹੀਂ ਉਹਨੇ ਮੈਨੂੰ ਫੋਨ ਕੀਤਾ।
ਚੱਲ ਆ ਹੀ ਜਾਣਾ ਸ਼ਾਮ ਤੱਕ ਉਹਦਾ ਫੋਨ, ਕੀ ਕਹਿੰਦਾ।
ਕੀ ਪਤਾ ਆਉਣਾ ਵਾ ਕਿ ਨਹੀਂ ਆਉਣਾ, ਉਹ ਵੀ ਖਪਿਆ ਤਪਿਆ ਉੱਥੇ ਹੋਣਾ ਵਾ, ਇਹਦਾ ਤੇ ਰੋਜ਼ ਦਾ ਕੰਮ ਇਹੋ ਹੀ ਆ।
ਚੱਲ ਆ ਯਾਰ, ਰੋਟੀ ਦੇ ਬੁਰਕੀ।
ਦਾਲ ਇਹ ਆ ਵੀ ਚੁੱਲ੍ਹੇ ਤੇ ਰੱਖੀ ਸੀ ਨਾ ਤੇ ਛੇਤੀ ਬਣ ਗਈ ਆ, ਗੈਸ ਤੇ ਤੇ ਕਿੰਨਾ ਟਾਈਮ ਲੱਗ ਜਾਂਦਾ ਵਾ। ਚੱਲ ਹੁਣ ਤੜਕਾ ਲੱਗ ਗਿਆ ਵਾ ਤੇ ਕੰਮ ਨਿਬੜਿਆ। ਪਰ ਇੱਕ ਗੱਲ ਜੀ ਮਨ ਦੇ ਵਿੱਚ ਆਈ ਜਾਂਦੀ ਆ, ਭਾਬੀ ਨੂੰ ਪਿੰਡ ਫੋਨ ਨਾ ਲਾਵਾਂ। ਉੱਦਾਂ ਵੀ ਨਾ ਕਿੰਨੇ ਦਿਨ ਹੀ ਹੋ ਗਏ ਆ ਗੱਲ ਹੋਈ ਨੂੰ, ਤੇ ਮਨ ਦੇ ਵਿੱਚ ਨਾ ਮੈਂ ਹੋਰ ਤਰ੍ਹਾਂ ਜੇ ਹੋਣ ਦਿਆ ਆ। ਗੱਲ ਕਰਦੀ ਆ ਭਲਾ ਫੋਨ ਲਾ ਕੇ, ਤੇ ਨਾਲੇ ਭਾਬੀ ਦੇ ਨਾਲ ਨਾ ਗੱਲ ਇਹ ਵਾਲੀ ਮੈਂ ਸਾਰੀ ਕਰ ਹੀ ਦੇਣੀ ਆ ਅੱਜ ਕਿ ਭਾਬੀ ਇੱਦਾਂ ਇੱਥੇ ਕਰਦੇ ਆ ਮੇਰੇ ਨਾਲ, ਮੁੜ ਕੇ ਕੱਲ੍ਹ ਨੂੰ ਉਹਨਾਂ ਨੇ ਕਹਿਣਾ ਆ ਵੀ ਤੂੰ ਕਿਹੜਾ ਸਾਨੂੰ ਕੁਛ ਦੱਸਿਆ ਆ। ਭਾਬੀ ਨਾਲ ਗੱਲ ਕਰਦੀ ਆ, ਮੰਮੀ ਨੂੰ ਨੀ ਗਾ ਦੱਸਣਾ ਹੈਗਾ, ਮੰਮੀ ਐਵੇਂ ਝੱਟ ਗੁੱਸੇ ਦੇ ਵਿੱਚ ਆ ਜਾਂਦੇ ਮੁੜ ਕੇ। ਕਰਦੀ ਆ ਭਲਾ।
ਫੋਨ ਕਿਹਦਾ ਆ ਗਿਆ ਵੇਖਾਂ ਭਲਾ। ਰੁਪਿੰਦਰ ਦਾ ਫੋਨ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਬਹੂ, ਹੋਰ ਸੁਣਾ ਠੀਕ ਠਾਕ ਹੈ?
ਹਾਂਜੀ ਹਾਂਜੀ ਵਧੀਆ, ਤੁਸੀਂ ਦੱਸੋ?
ਹਾਂ, ਆਪਣੇ ਬੜੇ ਵਧੀਆ, ਠੀਕ ਠਾਕ ਆ। ਹੋਰ ਘਰੇ ਸਾਰੇ ਠੀਕ ਠਾਕ ਆ?
ਹਾਂਜੀ ਹਾਂਜੀ ਵਧੀਆ, ਸਭ ਠੀਕ ਨੇ। ਮੈਂ ਹਾਂ ਫੋਨ ਹੀ ਨਹੀਂ ਕੀਤਾ, ਕਿੰਨੇ ਦਿਨ ਹੋ ਗਏ, ਚਲ ਆਪ ਹੀ ਲਾਉਣੀ ਆ।
ਚਲੋ। ਏਦਾਂ ਹੀ ਬਸ, ਬਹੁਤ ਟਾਈਮ ਹੀ ਨਹੀਂ ਲੱਗਾ, ਕਣਕ ਕੁਣਕ ਡਏ ਸੀ ਬੀਜਣ।
ਠੀਕ ਆ ਮੰਮੀ ਹੁਣੀ?
ਹਾਂ, ਸਾਰੇ ਵਧੀਆ ਠੀਕ ਠਾਕ ਆ। ਕੀ ਕਰਦਾ ਲਵਲੀ?
ਹਾਂਜੀ, ਇਹ ਵੀ ਕੁਛ ਨੀ, ਬਸ ਇਹਨਾਂ ਨੂੰ ਵੀ ਕੰਮ ਹੀ ਜਰਾ ਕੁ ਤੇ ਗਏ ਆ ਸ਼ਹਿਰ ਵੱਲ ਨੂੰ ਹੀ।
ਠੀਕ ਆ। ਠੀਕ ਆ ਸੱਸ ਤੇਰੀ?
ਹਾਂਜੀ, ਹੋਰ? ਹਾਂਜੀ, ਉਹ ਵੀ ਵਧੀਆ ਠੀਕ ਠਾਕ ਨੇ, ਡਏ ਆ ਕੰਮ ਕੁਮ ਹੀ ਕਰਨ।
ਠੀਕ ਆ। ਤੇ ਨਨਾਣ ਤੇਰੀ ਦਾ ਕਿੱਦਾਂ ਹੁਣ ਹੁਣ ਤੇ ਨਹੀਂ ਕਰਦੀ ਤੰਗ ਤੈਨੂੰ?
ਨਾ ਨਨਾਣ ਦੀ ਤੇ ਭਾਬੀ ਪੁੱਛੋ ਕੁਛ ਨਾ।
ਹੂੰ।
ਜਿੰਨਾ ਉਹ ਜਿੰਨਾ ਉਹ ਸਾਨੂੰ ਤੰਗ ਕਰਦੀ, ਉਹਨਾਂ ਦਾ ਕੋਈ ਕਰ ਹੀ ਨਹੀਂ ਸਕਦਾ।
ਲੈ, ਕੀ ਕਹਿੰਦੀ ਆ ਹੁਣ?
ਕਹਿਣਾ ਗੁਣਾ ਕੀ ਆ ਭਾਬੀ, ਹੁਣ ਫੇਰ ਆਈ ਸੀ, ਆ ਹੋ ਗਈ ਆ ਦੋ ਚਾਰ ਦਿਨ।
ਅੱਛਾ।
ਉੱਥੇ ਸੱਸ ਆਪਣੀ ਨਾਲ ਖਰੇ ਲੜਦੀ ਆ।
ਹੂੰ।
ਜਦੋਂ ਕਿਤੇ ਜਾਂਦੀ ਆ ਤੇ ਝੂਠ ਬੋਲ ਕੇ ਉੱਥੋਂ ਆ ਜਾਂਦੀ ਆ, ਕਹਿੰਦੀ ਆ ਕਿ ਮੈਂ ਸ਼ਹਿਰ ਚੱਲੀ ਆ, ਚਾਹੇ ਕਿਤੇ ਚੱਲੀ, ਤੇ ਆ ਇੱਥੇ ਜਾਂਦੀ ਆ।
ਅੱਛਾ।
ਉਹਨਾਂ ਨੂੰ ਤਾਂ ਬਣਾਇਆ ਵੀ ਨੀ ਸ਼ਦਾਈ, ਸੱਸ ਨੂੰ ਵੀ ਤੇ ਸਹੁਰੇ ਨੂੰ ਵੀ। ਉਹਨਾਂ ਦੇ ਅੱਖਾਂ ਤੇ ਉਦਾਂ ਹੀ ਇਹਨਾਂ ਨੇ ਪ- ਪਰਦਾ ਪਾਇਆ ਵਾ, ਉਹਨਾਂ ਨੂੰ ਪਤਾ ਲੱਗਣ ਦਿੰਦੀ ਨਹੀਂ ਆ।
ਇਹਨੂੰ ਕੋਈ ਵਰਜਣ ਵਾਲਾ ਹੀ ਐਡੀ ਕਿਤੇ ਇਹਦੀ ਲਗਾਮ ਖੋਲੀ ਆ।
ਉਹ ਹੋਈ ਕਿ ਭਾਬੀ ਸੱਚੀ ਬੜਾ ਤੰਗ ਕੀਤਾ ਵਾ ਇਹਨੇ। ਪਹਿਲਾਂ ਆਈ ਸੀ ਤੇ ਪਹਿਲਾਂ ਇੱਥੇ ਵਾਹਵਾ ਕਪੱਤ ਕਰਕੇ ਗਈ ਆ। ਕਹਿੰਦੀ ਸੀ ਕਿ ਮੈਨੂੰ ਹਿੱਸਾ ਚਾਹੀਦਾ ਵਾ।
ਅੱਛਾ। ਹੂੰ।
ਪੈਲੀ ਦੇ ਵਿੱਚ ਉਹ ਹਿੱਸਾ ਮੰਗਣ ਦੀ ਆ ਆਪਣਾ। ਮੰਮੀ ਕਹਿੰਦੀ ਮੈਨੂੰ ਵੱਖ ਚਾਹੀਦਾ ਵਾ ਤੇ ਇਹ ਭੈਣ ਕਹਿੰਦੀ ਮੈਨੂੰ ਵੱਖ ਚਾਹੀਦਾ ਵਾ। ਤੇ ਤੁਸੀਂ ਦੱਸੋ, ਤੁਸੀਂ ਸਿਆਣੇ ਆ, ਵੀ ਇਹ ਕੰਮ ਚੰਗੇ ਇਹਨਾਂ ਵਾਸਤੇ?
ਲੈ। ਨਹੀਂ, ਹਿੱਸਾ ਲੈ ਜੇ ਤੇ ਫਿਰ ਭੈਣ ਭਰਾ ਨੂੰ ਮਿਲਣ ਵਰਤਣ ਦਾ ਨਾ ਸੋਚੇ ਵੀ ਮੇਰਾ ਭਰਾ ਮਗਰ ਮੈਨੂੰ ਮਿਲੂਗਾ।
ਨਾ ਮਿਲਣ ਵਰਤਣ ਵਾਲਾ ਤੇ ਉਹ ਕੰਮ ਹੀ ਨਹੀਂ ਕਰਨ ਡਈ। ਉਹ ਕਹਿੰਦੀ ਕਿ ਭਰਾ ਮੇਰਾ ਹੈ ਹੀ ਨਹੀਂ।
ਨਹੀਂ, ਜੇ ਬਹੁਤੀ ਤੈਨੂੰ ਤੰਗ ਕਰਦੀ ਆ ਤੇ ਕਰਾਂ ਅੱਜ ਮੈਂ ਮੰਮੀ ਹੁਣਾਂ ਨਾਲ ਗੱਲ।
ਆਂਦੀ ਤੁਸੀਂ ਨੀ ਮੇਰੇ ਕੁਛ ਵੀ ਲੱਗਦੇ।
ਉਹ ਨਹੀਂ ਨਹੀਂ ਭਾਬੀ, ਮੰਮੀ ਹੁਣਾਂ ਨਾਲ ਨਾ ਗੱਲ ਕਰ। ਮੈਨੂੰ ਇਹ ਆ ਵੀ ਐਵੇਂ ਇੱਥੇ ਆਉਣਗੇ, ਆ ਕੇ ਐਵੇਂ ਵੱਧ ਘੱਟ ਕੋਈ ਗੱਲ ਕਰਨਗੇ, ਫੇਰ ਐਵੇਂ ਖਲਾਰਾ ਵਧੂਗਾ।
ਬਹੁ ਖਲਾਰਾ ਤੇ ਵਧੂਗਾ, ਫਿਰ ਤੈਨੂੰ ਮੰਮੀ ਦੇ ਸੁਭਾਅ ਦਾ ਪਤਾ ਵਾ, ਉਹਨੇ ਤੇ ਮੇਰੇ ਦੁਆਲੇ ਹੋ ਜਾਣਾ ਵਾ ਵੀ ਤੂੰ ਚੁੱਪ ਕੀਤੀ ਰਹੀ, ਤੂੰ ਸਾਡੇ ਨਾਲ ਗੱਲ ਹੀ ਨਹੀਂ ਕੀਤੀ।
ਪਰ ਮੈਨੂੰ ਭਾਬੀ ਡਰ ਲੱਗਦਾ, ਮੈਂ ਤੁਹਾਡੇ ਨਾਲ ਤੇ ਗੱਲ ਕਰ ਲੈਨੀ ਆ ਕਿ ਚੱਲ ਕੋਈ ਨੀ, ਤੁਸੀਂ ਕਿਹੜੀ ਗੱਲ ਗੱਲ ਕਰਨੀ ਆ।
ਏਦਾਂ ਹੀ ਚੁੱਪ ਕਰਕੇ ਤੇ ਉਹਨਾਂ ਦੀਆਂ ਗੱਲਾਂ ਸੁਣਦੀ ਰਵੀਂ। ਮੈਂ ਅੱਜ ਮੰਮੀ ਨਾਲ ਗੱਲ ਕਰ ਦੇਣੀ ਆ। ਜਿੰਨਾ ਚਿਰ ਇਹਨਾਂ ਦਾ ਮੂੰਹ ਨਾ ਨਾ ਭੱਜਾ, ਓਨਾ ਚਿਰ ਨਹੀਂ ਇਹਨਾਂ ਨੇ ਸੂਤਰ ਹੋਣਾ।
ਚੱਲ ਵੇਖ ਲਓ ਭਾਬੀ, ਪਰ ਇਹ ਆ ਵੀ ਗੱਲ ਥੋੜੀ ਜਿਹੀ ਨਾ ਐਵੇਂ ਧਿਆਨ ਜਿਹਦੇ ਨਾਲ ਹੀ ਕਰਿਓ, ਸਾਰੀਆਂ ਗੱਲਾਂ ਬਾਤਾਂ ਨਾ ਦੱਸਿਓ ਵੀ ਇਦਾਂ ਕਰਦੀ ਆ।
ਨਹੀਂ ਕੋਈ ਨਹੀਂ, ਹਿਸਾਬ ਨਾਲ ਹੀ ਕਰੂੰਗੀ, ਮੈਂ ਕਿਹੜੀ ਦੱਸ ਨਿਆਣੀ ਆ।
ਨਾ ਜੀ ਦਾ ਆਇਆ ਫੋਨ ਬਾਹਰੋਂ?
ਹਾਂ ਆਇਆ, ਠੀਕ ਠਾਕ ਵਧੀਆ ਵਾ। ਚੱਲ ਠੀਕ ਆ ਫਿਰ ਬਾਊ।
ਮੈਂ ਵੀਰ ਜੀ ਦਾ ਆਇਆ ਵਾ ਫੋਨ ਬਾਹਰੋਂ?
ਆਇਆ ਆਇਆ, ਮੈਂ ਠੀਕ ਠਾਕ ਆ ਵੀਰ ਵੀ।
ਅੱਛਾ ਅੱਛਾ, ਤੇ ਆਉਣਾ ਨੀ ਆ ਤੁਸੀਂ?
ਹਾਂ ਆਵਾਂਗੇ ਕਿਸੇ ਦਿਨ।
ਹਾਂ ਚੱਲ ਆਇਓ ਕਿੱਧਰ, ਅਭੀ ਨੂੰ ਵੀ ਲੈ ਕੇ ਆਇਓ ਨਾਲ, ਅਭੀ ਵੀ ਨੀ ਕਦੀ ਆਇਆ ਹੈਗਾ।
ਨਹੀਂ ਕੋਈ ਨਹੀਂ, ਆਉਂਦੇ ਕਿਸੇ ਦਿਨ।
ਆਹੋ ਸੱਚੀ ਮੇਰਾ ਮਿਲਣ ਨੂੰ ਬੜਾ ਦਿਲ ਕਰਨ ਦਿਆ ਸੀ ਅਭੀ ਨੂੰ, ਤੇ ਇਦਾਂ ਬਸ ਸਾਡਾ ਵੀ ਟਾਈਮ ਨੀ ਲੱਗਾ ਆਉਣ ਦਾ।
ਨਹੀਂ ਕੋਈ ਨਹੀਂ, ਆਉਂਦੇ ਆ ਕਿਸੇ ਦਿਨ, ਮਾਰਦੇ ਆ ਗੇੜਾ, ਕਣਕ ਕੁਣਕ ਬੀਜ ਕੇ ਵਿਹਲੇ ਹੋ ਜਾਈਏ।
ਚਲੋ ਠੀਕ ਵਾ।
ਚੰਗਾ ਬਾਊ, ਕਰੂੰਗੀ ਮੈਂ ਤੇਰੇ ਨਾਲ ਗੱਲ ਮੁੜ ਕੇ ਮੰਮੀ ਨਾਲ ਗੱਲ ਕਰਕੇ।
ਠੀਕ ਠੀਕ ਹੈ, ਚਲੋ ਕੋਈ ਨੀ, ਕਰ ਲਓ ਤੁਸੀਂ ਵੀ ਕੰਮ ਕੁਮ, ਕਰਾਂਗੇ ਫਿਰ।
ਚੰਗ ਚੰਗਾ ਬਾਊ।
ਚੰਗਾ ਚੰਗਾ।
ਦੱਸ ਕੁੜੀ ਵਿਚਾਰੀ ਨੂੰ ਕਿੰਨਾ ਪਰੇਸ਼ਾਨ ਕਰਦੇ ਆ। ਮੈਂ ਅੱਗੇ ਤੇ ਨਹੀਂ ਮੰਮੀ ਨਾਲ ਗੱਲ ਕਰਦੀ, ਪਰ ਹੁਣ ਮੈਨੂੰ ਕਰਨੀ ਪੈਣੀ ਆ। ਬੈਠੇ ਜੇ ਮੰਮੀ?
ਆਹੋ ਬੈਠੀ ਆ।
ਮੈਂ ਵੀ ਡਈ ਸੀ ਰਸੋਈ 'ਚ ਥੋੜਾ ਜਿਹਾ ਕੰਮ ਕਰਨ ਤੇ ਰੁਪਿੰਦਰ ਦਾ ਫੋਨ ਆ ਗਿਆ।
ਕੀ ਆਂਦੀ ਆ?
ਠੀਕ ਠਾਕ ਵਧੀਆ ਵਾ ਆਂਦੀ।
ਹਾਂ ਤੇ ਹੋਰ?
ਹੂੰ ਹੋਰ ਤੇ ਠੀਕ ਠਾਕ ਵਾ। ਮੈਂ ਅੱਗੇ ਤੇ ਨਹੀਂ ਤੁਹਾਡੇ ਨਾਲ ਗੱਲ ਕੀਤੀ, ਇਹ ਪਹਿਲਾਂ ਵੀ ਉਹਨੇ ਮੈਨੂੰ ਇੱਕ ਦੋ ਵਾਰੀ ਦੱਸਿਆ ਸੀ ਵੀ ਮੇਰੀ ਨਨਾਣ ਬੜਾ ਤੰਗ ਕਰਦੀ ਆ।
ਰੁਪਿੰਦਰ ਨੂੰ?
ਆਹੋ, ਤੇ ਹੁਣ ਫੇਰ ਡਈ ਕਹਿਣ, ਆਂਦੀ ਹਿੱਸਾ ਮੰਗਦੀ ਆ
ਹਾਂ। ਆਹੇ ਹਿੱਸਾ ਕਾਹਦਾ ਮੰਗਦੀ ਪੈਲੀ ਦਾ?
ਪੈਲੀ ਦਾ, ਤੇ ਆਂਦੀ ਵੀ ਸੱਸ ਮੇਰੀ ਵੱਖਰਾ ਮੰਗਦੀ ਤੇ ਉਹ ਵੱਖਰਾ ਡਈ ਮੰਗਣ।
ਹਾਂ।
ਤੇ ਮੈਂ ਕਿਹਾ ਚੱਲ ਕੋਈ ਨੀ, ਮੈਂ ਮੰਮੀ ਹੁਣਾਂ ਨਾਲ ਗੱਲ ਕਰਦੀ। ਫਿਰ ਮੈਂ ਮੰਮੀ ਹੁਣਾਂ ਨੇ ਕਹਿਣਾ ਤੂੰ ਸਾਨੂੰ ਦੱਸਿਆ ਹੀ ਨਹੀਂ ਆ।
ਹੂੰ।
ਤੇ ਹੁਣ ਵੇਖ ਲਓ ਕੀ ਕਰਨਾ ਅੱਗੇ।
ਤੇ ਜਾਣਾ ਪੈਣਾ ਉੱਥੇ।
ਉਹ ਤੁਸੀਂ ਡੈਡੀ ਨਾਲ ਗੱਲ ਕਰਕੇ ਵੇਖ ਲਓ, ਮੈਂ ਤੇ ਤੁਹਾਨੂੰ ਦੱਸਤਾ ਵਾ ਕਿ ਉਹਨੂੰ ਵੀ ਬਹੁਤ ਪਰੇਸ਼ਾਨ ਕਰਦੇ।
ਨਾਲੇ ਤੇ ਆਂਦੇ ਸੌਖੇ ਘਰ ਬੜੀ ਵਿਆਹੀ ਆ, ਤੇ ਉਹ ਕਾਹਦਾ ਹਿੱਸਾ ਮੰਗਦੀ ਆ?
ਪਤਾ ਨੀ ਕਹਿੰਦੀ ਉੱਥੇ ਵੀ ਕਿਹੜਾ ਦੱਸ ਕੇ ਆਉਂਦੀ ਆ, ਸੱਸ ਸਹੁਰੇ ਨੂੰ ਤੇ ਟਿੱਚ ਨਹੀਂ ਸਮਝਦੀ, ਆਂਦੀ ਮੈਂ ਦਵਾਈ ਲੈਣ ਚੱਲੀ ਤੇ ਇੱਥੇ ਆਣ ਵੜਦੀ ਆ।
ਲੈ ਆਹ, ਸਾਡੀ ਕੁੜੀ ਨੂੰ ਤਾਂ ਕਦੇ ਘੜੀ ਨਹੀਂ ਆਉਣ ਦਿੰਦੀ ਤੇ ਉੱਥੇ ਜਾ ਵੜਦੀ ਆ ਉਹ।
ਆਹੋ ਇਹ ਕਿਤੇ ਗਏ ਸੀ ਉਹਦੇ ਕੋਲ ਵੀ ਆਪਣੀ ਨਨਾਣ ਕੋ ਦਲਜਿੰਦਰ ਕੋ, ਤੇ ਉਹਦੀ ਸੱਸ ਨੇ ਨਾਲ ਹੀ ਹਿੱਕ ਕੇ ਗਾੜੀ ਲਾਈ ਵੀ ਜਦੋਂ ਇਹਦੀ ਅਕਲ ਟਿਕਾਣੇ ਆ ਜੂਗੀ ਅਸੀਂ ਲੈ ਆਵਾਂਗੇ, ਲੈ ਜਾਓ ਨਾਲ ਹੀ।
ਲੈ ਉਹ ਤੇ ਜ਼ਿਆਦਾ ਹੀ ਵਾਰ ਵਾਧਾ ਵੱਧ ਗਿਆ ਵਾ।
ਕੰਮ ਜ਼ਿਆਦਾ ਹੀ ਵਧਿਆ, ਮੈਂ ਤਾਂ ਹੀ ਨਾ ਮੈਂ ਕਿਹਾ ਮੈਂ ਮੰਮੀ ਨਾਲ ਗੱਲ ਕਰਦੀ, ਉਹ ਤੇ ਕਹਿੰਦੀ ਸੀ ਨਾ ਕਰੀਂ, ਪਰ ਮੈਂ ਕਿਹਾ ਮੈਂ ਦੱਸ ਦਿੰਨੀ ਫਿਰ ਵੀ ਸਿਆਣੇ ਆ। ਹੋਰ ਤੇ ਗੱਲਾਂ ਦੀਆਂ ਗੱਲਾਂ, ਆਂਦੀ ਝੋਨੇ ਦੇ ਪੈਸੇ ਵੀ ਤਿੰਨੀ ਥਾਈਂ ਕੀਤੇ ਉਹਨੇ, ਮਾਂ ਨੇ ਵੱਖਰੇ ਲਏ ਤੇ ਉਹਨਾਂ ਨੇ ਵੱਖਰੇ।
ਲੈ ਇਹ ਕਿੱਦਾਂ ਦਾ ਸਲੂਕ ਹੋਇਆ ਉਹਨਾਂ ਦੇ ਘਰ ਦਾ?
ਐਵੇਂ ਸ਼ਦੈਣ ਜੀ ਗੱਲ ਹੀ ਨਹੀਂ ਕਰਦੀ, ਆਂਦੀ ਲਵਲੀ ਵੀ ਨਹੀਂ ਠੀਕ ਰਿਹਾ।
ਅੱਛਾ।
ਆ ਮੈਂ ਚੱਲੀਏ ਕਿਸੇ ਦਿਨ ਤੇ ਚੱਲ ਹੋ ਆਈਏ, ਨਾਲੇ ਉਹ ਅਗਲਿਆਂ ਨੂੰ ਵੀ ਪਤਾ ਹੋਊਗਾ। ਜੇ ਗੱਲ ਕਰਨੀ ਹੋ ਤੇ ਕਰ ਵੀ ਲਿਓ, ਸਾਨੂੰ ਕਿਸੇ ਦਾ ਡਰ ਵਾ?
ਨਹੀਂ ਤੇ ਡਰ ਕਾਹਦਾ ਵਾ? ਜੇ ਇਹ ਏਦਾਂ ਕਰਦੀ ਤੇ ਅਸੀਂ ਵੀ ਫਿਰ ਆਪਣੀ ਕੁੜੀ ਨਾ ਹੋਊ ਤੇ ਨਾਲ ਲਿਆਵਾਂਗੇ ਤੇ ਆਪੇ ਦੱਸੂਗੀ ਨਾ ਗੱਲਾਂ ਸਾਰੀਆਂ। ਉਹ ਉੱਥੇ ਤੇ ਉਹਨੇ ਉਹਨਾਂ ਦੇ ਸਾਹਮਣੇ ਨਹੀਂ ਦੱਸਣੀਆਂ, ਮੈਨੂੰ ਪਤਾ ਵਾ।
ਆਹੋ ਨਹੀਂ
ਚੁੱਪ ਕੀਤੀ।
ਨਹੀਂ ਜੇ ਮੂੰਹ ਤੇ ਵੀ ਕਰਨੀਆਂ ਪੈਣਗੀਆਂ ਤੇ ਫਿਰ ਕੀ ਆ।
ਚੱਲ ਮੂੰਹ ਤੇ ਕਰਨੀਆਂ ਪੈਣਗੀਆਂ ਤੇ ਮੂੰਹ ਤੇ ਕਰ ਦਾਂਗੇ, ਅਸੀਂ ਕੋਈ ਚੋਰ ਵਾ?
ਆਹੋ
ਉਦੋਂ ਤੇ ਅਸੀਂ ਮੁੰਡਾ ਹੀ ਵੇਖ ਲਿਆ ਵੀ ਕੱਲਾ ਕੱਲਾ ਵਾ ਤੇ ਚੱਲ ਕੋਈ ਗੱਲ ਨਹੀਂ, ਜੇ ਦੋ ਕਿੱਲੇ ਆ ਤੇ ਤਾਂ ਵੀ ਉਹ ਨਨਾਣ ਤੇ ਵਿਆਹੀ ਸੀਗੀ ਤੇ ਇਹਨਾਂ ਦਾ ਬੜਾ ਵਧੀਆ ਸਰਦਾ ਸੀਗਾ, ਤੇ ਆਹ ਗੱਲ ਦਾ ਤੇ ਸਾਨੂੰ ਪਤਾ ਹੀ ਨਹੀਂ ਵੀ ਉਹਨੇ ਵੀ ਵਿੱਚੋਂ ਹਿੱਸੇ ਮੰਗਣੇ ਆ।
ਆਹੋ ਨਨਾਣ ਕਾਹਦੀ, ਉਹ ਤੇ ਡੈਣ ਵਾ, ਇਹਨਾਂ ਨੂੰ ਖਾਣ ਡਈ ਆ। ਹੋਰ ਤੇ ਗੱਲਾਂ ਦੀਆਂ ਗੱਲਾਂ ਆਂਦੀ ਵੀ ਮਾਵਾਂ ਧੀਆਂ ਦੋਵੇਂ ਇੱਕੋ ਰੱਸੇ ਲੰਘੀਆਂ ਵਾ। ਮਾਂ ਆਂਦੀ ਆ ਵੀ ਪੁੱਤ ਦਾ ਵਿਗੜ ਜੇ, ਧੀ ਦਾ ਨਾ ਵਿਗੜੇ ਕੁਛ ਵੀ। ਇੱਥੋਂ ਘਰ ਭਰ ਭਰ ਦਈ ਜਾਂਦੀ ਉਹਨੂੰ, ਤੇ ਕੀ ਮਾਸਾ ਜਿੰਨਾ ਮੁੰਡਾ ਸੀ ਤੇ ਉਹ ਵੀ ਉੱਥੇ ਛੱਡ ਆਈ ਤੇ ਇੱਥੇ ਆ ਕੇ ਬੈਠੀ ਆ।
ਪਰ ਹਾਏ ਉਹ ਵੀ ਸਾਡਾ ਹੀ ਆ।
ਹੋਰ ਕੀ ਆ, ਏਦਾਂ ਹੀ ਦੱਸਣ ਡਈ ਵਿਚਾਰੀ, ਰੋਣੇ ਰੋਣ ਡਈ ਆ।
ਤੇ ਇਹ ਕਿੱਦਾਂ ਦੀ ਮਾਂ ਵਾ ਜਿਹੜੀ ਨਿਆਣਾ ਵੀ ਛੱਡ ਆਈ ਆ? ਉਦੋਂ ਤੇ ਅਸੀਂ ਕੁਛ ਵੇਖਿਆ ਹੀ ਨਾ। ਮੈਂ ਉਦੋਂ ਹੀ ਆਖਿਆ ਸੀਗਾ, ਮੈਂ ਕਿਹਾ ਸੱਸ ਬਹੁਤ ਚਲਾਕ ਲੱਗਦੀ ਓ। ਨਹੀਂ ਨਹੀਂ ਇਹ ਏਦਾਂ ਹੀ ਵਿਚੋਲੇ ਨੇ ਸਾਡੀ ਪੇਸ ਹੀ ਨਹੀਂ ਜਾਣ ਦਿੱਤੀ ਐ। ਕੱਲਾ ਕੱਲਾ ਮੁੰਡਾ, ਹੋਰ ਕੀ ਚਾਹੀਦਾ, ਕੁੜੀ ਵਿਆਹੀ ਆ, ਕੋਈ ਏਦਾਂ ਨਹੀਂਗਾ ਵੀ ਇੱਥੇ ਭਾਰ ਇੰਨਾ, ਆਪੇ ਖ- ਖਾਣਾ ਤੇ ਆਪੇ ਪਕਾਉਣਾ।
ਆਹੋ ਤੇ ਹੁਣ ਕਿੰਨਾ ਪਰੇਸ਼ਾਨ ਕਰਦੀਆਂ ਹੋਣਗੀਆਂ ਉਹਨੂੰ।
ਕੋਈ ਨੀ, ਕਿਸੇ ਦਿਨ ਜਾਂਦੇ ਆ, ਡੈਡੀ ਤੇਰੇ ਨਾਲ ਕਰਦੀ ਆ ਸਲਾਹ, ਤੇ ਕਿਸੇ ਦਿਨ ਜਾਂਦੇ ਆ ਤੇ ਫਿਰ ਹੋ ਕੇ ਆਉਂਦੇ ਆ ਨਾ।
ਆਹੋ ਕੋਈ ਨੀ ਕਰ ਲਓ। ਆਹੋ ਚੱਲ ਕੋਈ ਨੀ ਕਰ ਲਓ ਫਿਰ ਤੁਸੀਂ ਡੈਡੀ ਨਾਲ ਗੱਲ, ਮੈਂ ਵੀ ਰਸੋਈ 'ਚ ਕੰਮ ਕਰ ਲਾਂ ਥੋੜਾ ਜਿਹਾ। ਵੇਖ
ਨਹੀਂ ਮੈਂ ਕ- ਕਰਦੀ ਆ, ਉੱਥੇ ਹੀ ਆ ਡੈਡੀ ਤੇਰਾ ਖਰੇ ਲੰਮਾ ਪਿਆ।
ਚੰਗਾ।
ਕੋਈ ਗੱਲ ਨਹੀਂ, ਕਰਦੀ ਆ।
ਤੇ ਕਣਕ ਨੂੰ ਬੜਾ ਟਾਈਮ ਲੱਗ ਗਿਆ ਬਾਹਰ, ਤੇ ਇਕੱਲੇ ਡੇ ਸੀ, ਨਾਲ ਬੰਦਾ ਹੈ ਨਹੀਂ ਕੋਈ?
ਉਹ ਕਣਕ ਨੂੰ ਟਾਈਮ ਤਾਂ ਨਹੀਂ ਸੀ ਲੱਗਣਾ ਇੰਨਾ, ਡੇਢ ਤੇ ਕਿੱਲਾ ਅਸੀਂ ਬੀਜਣਾ ਸੀ ਸਾਰਾ।
ਹਾਂ। ਆਹੋ।
ਤੇ ਉਹ ਲਾਗੇ ਕਿਸੇ ਦੀ ਬੀਜਣ ਡਿਆ ਸੀ ਤੇ ਉਹ ਮੁੜ ਕੇ ਕਹਿਣ ਡਿਆ ਵੀ ਮੇਰਾ ਟਾਈਮ ਹੈ ਨਹੀਂ ਚਾਰ ਪੰਜ ਦਿਨ।
ਨਹੀਂ, ਹੁਣ ਤੁਸੀਂ ਆਪਣੀ ਬੀਜੀ ਆ ਕਿ ਜਾਂ ਜੋ ਇਹਨਾਂ ਦੀ ਬੀਜੀ ਆ?
ਉਹ ਬੀਜਤੀ ਆ ਮੈਂ ਨਾਲ ਹੀ ਹੁਣ।
ਲੈ, ਹੈ ਉਹ ਤਾਂ ਫਿਰ ਤੁਹਾਡੀਆਂ ਗੱਲਾਂ ਮਾੜੀਆਂ ਆ, ਤਾਂ ਹੀ ਤੇ ਉਹ ਭੂਏ ਚੜਦੀ ਆ ਫਿਰ।
ਕਿਉਂ? ਉਹ ਕੀ ਕਰਨਾ ਸੀ ਫਿਰ ਲਾਗੇ, ਬੀਜਣੀ ਪੈਣੀ ਸੀ।
ਚਲੋ ਬੇਇੱਜ਼ਤੀ ਤੇ ਚੰਗਾ ਹੋਇਆ ਫਿਰ।
ਕਿਉਂ ਕਰਦੇ ਸੀ ਕੋਈ ਗੱਲ?
ਗੱਲ ਕੀ ਕਰਨੀ ਆ,
ਹਾਂ।
ਅੱਜ ਆਏ ਸੀ ਚਾਚੀ, ਸੁਣ ਹੀ ਲਓ ਫਿਰ।
ਚਾਚੀ ਆਈ ਸੀ?
ਆਹੋ, ਪਰਲੇ ਘਰ ਵਾਲੀ ਆਈ ਦੁਪਹਿਰੇ ਤੇ ਏਦਾਂ ਚਲੋ ਬੈਠੇ ਵੀ ਮੈਂ ਚੱਲ ਜਾ ਕੇ ਗੇਟ ਖੋਲਿਆ ਤੇ ਸਤਿ ਸ਼੍ਰੀ ਅਕਾਲ ਬੁਲਾਈ ਤੇ ਉੱਥੇ ਮੁੜ ਕੇ ਉਹਨਾਂ ਨੂੰ ਮੈਂ ਬਾਹਰ ਹੀ ਬਹਾਲਤਾ ਤੇ ਇਹਦੇ ਮਾਵਾਂ ਧੀਆਂ ਦੋਵੇਂ ਅੰਦਰ ਵੜੀਆਂ ਸੀ।
ਆਹੋ। ਹੂੰ। ਆਹੋ।
ਤੇ ਹੁਣ ਲਾਗੇ ਬਹਿ ਕੇ ਅਕਸਰ ਮੈਂ ਸਤਿ ਸ਼੍ਰੀ ਅਕਾਲ ਬੁਲਾ ਕੇ ਹਾਲ ਚਾਲ ਤੇ ਪੁੱਛਣਾ ਸੀ, ਇਹਦੇ ਵਿੱਚ ਕਿੱਡੀ ਕੁ ਗੱਲ ਹੋ ਗਈ ਭਲਾ।
ਹੂੰ। ਆਹੋ।
ਚਲੋ ਮੈਂ ਹਾਲ ਚਾਲ ਪੁੱਛਿਆ, ਦਲਜਿੰਦਰ ਵੱਲੋਂ ਪੁੱਛਣ ਦੀ ਆਖੰਦੀ ਸੀ ਵੀ ਦਲਜਿੰਦਰ ਆਈ ਆ, ਤੇ ਮੈਂ ਹਾਂਜੀ ਚਾਚੀ ਜੀ ਆਈ ਆ।
ਹੂੰ। ਆਹੋ।
ਤੇ ਮੈਂ ਤਾਂ ਬਸ ਅਸੀਂ ਨਹੀਂ ਗੱਲ ਕੀਤੀ।
ਹੂੰ।
ਤੇ ਉਹਨਾਂ ਨੇ ਮੁੜ ਕੇ ਮੁੜ ਕੇ ਚਲ ਗਈ ਦਲਜਿੰਦਰ ਲਾਗੇ।
ਹੂੰ।
ਤੇ ਦਲਜਿੰਦਰ ਵੀ ਮੁੜ ਕੇ ਏਦਾਂ ਗੱਲਬਾਤ ਕਰਦਿਆਂ ਕੁਰਦਿਆਂ ਤੇ ਮੁੜ ਕੇ ਫਿਰ ਉਹਨੇ ਕਿਤੇ ਗੱਲ ਕਰਤੀ ਹੋਣੀ ਆ ਵੀ ਮੁੰਡਾ ਨਹੀਂ ਆਇਆ ਨਾਲ, ਤੇ ਮੁੰਡਾ ਸਕੂਲ ਜਾਂਦਾ ਵਾ ਤੇ ਤੂੰ ਮਤਲਬ ਕਿਉਂ ਰਹਿਣ ਆਈ ਆ?
ਆਹੋ। ਹੂੰ। ਆਹੋ, ਉਹਨੇ ਤਾਂ ਪੁੱਛਣਾ ਸੀ ਫਿਰ।
ਤਾਂ ਪਤਾ ਤਾਂ ਲੱਗਦਾ ਹੀ ਆ, ਨਾਲੇ ਉਹਨਾਂ ਆਂਢ ਗੁਆਂਢ ਨੂੰ ਕਿਹੜਾ ਪਤਾ ਨਹੀਂ।
ਨਾਲੇ ਕਿੰਨੇ ਦਿਨ ਤੇ ਹੋ ਗਏ ਇਹਨੂੰ ਆਈ ਨੂੰ ਹੁਣ।
ਨਾ।
ਆਹੋ, ਜਾਂ ਤੇ ਹੋਏ ਵੀ ਮੁੰਡਾ ਨਾਲ ਆਇਆ ਵਾ, ਤਾਂ ਵੀ ਕੋਈ ਮੰਨੇ ਵੀ ਛੁੱਟੀ ਆ ਹੋਣੀ ਆ ਮੁੰਡੇ ਨੂੰ ਤਾਂ ਆ ਗਏ।
ਆਹੋ। ਉਹੋ ਹੀ ਨਾ। ਤੇ ਚਲੋ ਉਹ ਤਾਂ ਗੱਲ ਚੱਲ ਜਿਹੜੀ ਹੋ ਗਈ ਹੋ ਗਈ ਆ।
ਹੂੰ।
ਤੇ ਮੁੜ ਕੇ ਚਲੋ ਚਾਚੀ ਵੀ ਚਲ ਗਈ, ਚਲ ਮੈਂ ਚਾਹ ਧਰੀ ਅੰਦਰ ਤੇ ਚਾਹ ਚੱਲ ਨਹੀਂ ਉਹ ਪੀ ਕੇ ਗਏ।
ਹਾਂ।
ਮੰਮੀ ਵੀ ਲਾਗੇ ਜਾ ਕੇ ਬੈਠੇ ਰਹਿੰਦੇ, ਨਹੀਂ ਚਾਹ ਨਹੀਂ ਪੀਣੀ, ਮੈਂ ਚੱਲ ਜਾਣਾ ਵਾ।
ਹੂੰ।
ਚੱਲ ਉਹ ਤੇ ਚਲ ਗਏ ਆਪਣੇ ਘਰ ਬਾਅਦ ਚ।
ਆਹੋ।
ਤੇ ਇਹ ਮੁੜ ਕੇ ਆ ਗਈ ਮੇਰੇ ਲਾਗੇ ਰਸੋਈ ਦੇ ਵਿੱਚ, ਇਹ ਤੂੰ ਇਹ ਗੱਲਾਂ ਬਾਤਾਂ ਦੱਸੀਆਂ ਵਾ ਇਹ ਸਾਰੀਆਂ, ਤੂੰ ਕਿਹਾ ਵਾ ਵੀ ਲੜਕੀ ਆਈ ਆ ਇਹ ਦਲਜਿੰਦਰ ਇਹ।
ਹੂੰ। ਲੈ ਦੱਸ, ਕਿਆ ਸਾਡਾ ਨਾਂ ਲਾ ਦਿਆ ਕਰ ਮੁੜ ਕੇ, ਜਦੋਂ ਪਤਾ ਲੱਗ ਜਾਂਦਾ ਹੁੰਦਾ ਕਿਸੇ ਨੂੰ।
ਨਾ। ਤੇ ਮੈਂ ਕਿਹਾ ਚਾਚੀ ਉਹਨਾਂ ਨੂੰ ਕਿਹੜਾ ਪਤਾ ਨਹੀਂ ਲੱਗਣ ਦਿਆ, ਉਹਨਾਂ ਅੱਖਾਂ ਤੇ ਪੱਟੀ ਤੇ ਨਹੀਂ ਬੰਨੀ ਜਾਂ ਉਹਨਾਂ ਨੇ ਕੰਨਾਂ 'ਚ ਰੂੰ ਲਿਆ ਵਾ, ਉਹਨਾਂ ਨੂੰ ਤਾਂ ਪਤਾ ਲੱਗਦਾ ਹੀ ਆ ਸਾਰਾ
ਹੂੰ। ਓਏ ਆਹੋ, ਉਹ ਤੇ ਹੈ ਹੀ ਆ।
ਵੀ ਤੂੰ ਉੱਥੇ ਕੀ ਕਰਦੀ ਆ ਤੇ ਕੀ ਨਹੀਂ ਕਰਦੀ। ਜੇ ਤੂੰ ਇੱਥੇ ਕਪੱਤ ਪਾਉਣੀ ਤਾਂ ਤੇਰਾ ਦਸਾਂ ਘਰਾਂ ਵਿੱਚ ਸੁਣਦਾ ਵਾ ਵੀ ਇਹਨਾਂ ਦੀ ਕੁੜੀ ਆਈ ਹੈ ਤੇ ਵਾਹਵਾ ਕਪੱਤ ਡਈ ਹੈ ਕਰਨ। ਮੂੰਹ ਸਿਰੋਂ ਮੈਂ ਤੈਨੂੰ ਬੋਲਣ ਦਾ ਪਤਾ ਨੀ ਗਾ ਹੈਗਾ। ਮੁੜ ਕੇ ਉੱਥੇ ਹੀ ਮੰਮੀ ਆ ਗਏ, ਮੰਮੀ ਵੀ ਆ ਗਏ ਮੇਰੇ ਦੁਆਲੇ, ਇਹ ਤੇਰਾ ਹੀ ਕਸੂਰ ਵਾ ਸਾਰਾ, ਤੂੰ ਹੀ ਏਦਾਂ ਕਰਦੀ ਆ।
ਹੂੰ। ਹੂੰ।
ਹੁਣ ਮੈਂ ਵੀ ਘਰ ਘਰ ਜਾਂਦੀ ਆ, ਮੈਂ ਵੀ ਜਾ ਕੇ ਦੱਸਦੀ ਆ ਵੀ ਇਹ ਸਾਡੇ ਨਾਲ ਏਦਾਂ ਕਰਦੀ। ਮੈਂ ਕਿਹਾ ਮੈਂ ਦੱਸੋ ਕਰਨ ਕੀ ਡਈ ਆ, ਮੈਂ ਮਾੜਾ ਕੀ ਕੀਤਾ ਤੁਹਾਡਾ?
ਕੀ ਕਰੀਏ ਯਾਰ ਇਹਨਾਂ ਦਾ, ਹੁਣ ਕੁੜੀ ਨੂੰ ਆਖਾਂ ਕਿ ਜਾਂ ਮੰਮੀ ਨੂੰ ਆਖਾਂ?
ਨਾ। ਸੱਚੀ ਮੈਂ ਤੇ ਬਹੁਤੀ ਔਖੀ ਆ ਤੇ ਕੀ ਮੈਂ ਕਰ- ਹਾਂ ਗੱਲਾਂ ਜੇ ਤੇ ਹਾਂ ਬਾਤਾਂ ਜੇ।
ਉਹ ਚੱਲ ਛੱਡ ਉਹਨਾਂ ਦੀਆਂ ਗੱਲਾਂ, ਹੁਣ ਤੇ ਮੇਰੇ ਹਿਸਾਬ ਨਾਲ ਸੌਂ ਗਈਆਂ ਵਾ।
ਨਾ। ਸੌਂ ਗਈਆਂ ਵਾਂਗੇ, ਨਾ ਕੋਈ ਰਿੰਨਣ ਦਾ ਫਿਕਰ ਵਾ, ਨਾ ਕੋਈ ਪਕਾਉਣ ਦਾ ਫਿਕਰ ਵਾ। ਉਹ ਮੈਨੂੰ ਹੀ ਸਾਨ ਵਾ ਕਿ ਮੈਂ ਹੀ ਕਰਾਂ। ਤੁਸੀਂ ਦੱਸੋ ਵੀ ਮੈਂ ਹੁਣ ਦੱਸ ਕੀ ਕਰਾਂ, ਮੈਂ ਕੀ ਮਾੜਾ ਕਰਨ ਦੀ ਆ ਇਹਨਾਂ ਦਾ?
ਉਹ ਚੱਲ ਕੋਈ ਗੱਲ ਨਹੀਂ, ਮੈਂ ਸਵੇਰੇ ਪੁੱਛਣਾ ਇਹਨਾਂ ਨੂੰ ਕਿ ਤੁਸੀਂ ਹਟਣਾ ਵਾ ਕਿ ਨਹੀਂ ਹਟਣਾ, ਨਹੀਂ ਤੇ ਸਾਨੂੰ ਵੱਖ ਕਰ ਦਿਓ, ਜਿਹੜਾ ਕਮਰਾ ਸਾਡੇ ਹਿੱਸੇ ਆਉਂਦਾ ਸਾਨੂੰ ਦੇ ਦਿਓ ਭਰਾ।
ਸੱਚੀ ਇਹ ਤੇ ਬੜਾ ਹੀ ਤੰਗ ਕਰਦੀਆਂ ਵਾਂ ਵੀ।
ਜਿਹੜੇ ਚਾਰ ਸਾਲ ਕੱਢਣੇ ਅਸੀਂ ਤੇ ਕੱਢੀਏ ਅਰਮਾਨ ਨਾਲ।
ਮੰਮੀ ਵੀ ਹੁਣ ਤੇ ਮਗਰ ਲੱਗੇ ਆ ਨਾ ਉਹਦੇ ਵੀ ਮੇਰੀ ਕੁੜੀ ਆ, ਇਹੋ ਹੀ ਆ ਸਾਰਾ ਕੁਛ। ਇਹਨਾਂ ਨੂੰ ਪਤੇ ਵੇਖੀ ਬਾਅਦ ਚੋਂ ਲੱਗਣੇ ਆ, ਜਦੋਂ ਕੁੜੀ ਨੇ ਪੁੱਛਿਆ ਤੱਕ ਉਹਨਾਂ ਇਹਨਾਂ ਨੂੰ।
ਕੁੜੀ ਨੇ ਕਿੰਨਾ ਕੁ ਪੁੱਛਣਾ ਵਾ, ਉਹਨੇ ਤਾਂ ਆਪਣੇ ਪਿੰਡ ਚੱਲ ਜਾਣਾ ਵਾ, ਲੋੜ ਸਾਡੀ ਪੈਣੀ ਆ।
ਨਾ। ਉਹ ਤਾਂ ਪਤਾ ਹੀ ਆ ਵੀ ਪੈਣੀ ਆ, ਪਰ ਇਹਨਾਂ ਨੂੰ ਨਹੀਂ ਨਾ ਹੈਗੀ ਮਸਾ ਵੀ। ਇਹ ਆ ਵੀ ਆਪ ਨੂੰ ਥੋੜੇ ਜਿਹੇ ਹੁਣ ਖਰੇ ਹੋ ਕੇ ਰਹਿਣਾ ਪੈਣਾ ਵਾ, ਫੇਰ ਹੀ ਇਹਨਾਂ ਦੀ ਅਕਲ ਟਿਕਾਣੇ ਆਉਣੀ, ਓਦਾਂ ਨਹੀਂ ਇਹਨਾਂ ਦੀ ਆਉਣੀ ਹੈਗੀ।
ਕੋਈ ਗੱਲ ਨਹੀਂ, ਸਵੇਰੇ ਕਰਨੇ ਆ ਗੱਲ ਇਹਨਾਂ ਨਾਲ। ਤੇ ਆ ਚੁੱਕ ਹਾਂ, ਤੂੰ ਲੈ ਜਾ ਰੋਟੀ, ਮੈਂ ਨਹੀਂ ਖਾਣੀ, ਖਾ ਲਈ ਆ ਮੈਂ ਤਾਂ।
ਚੱਲ ਖਾ ਲੈਣੀ ਸੀ ਰੋਟੀ ਤੇ ਖਾ ਲਓ ਹੁਣ।
ਉਹ ਨਹੀਂ, ਬਿਸਤਰਾ ਵਿਛਿਆ ਵਾ।
ਆਹੋ ਚਲੋ ਪਾਓ ਲੰਮੇ।
ਆਹ ਆ ਜਾ।